ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੀ ਵੀਡੀਓ ਦੇਖਣ ਆਪਣੇ ਚੈਨਲ ਤੇ ਪਹਿਲੀ ਵਾਰ ਜਿਹੜੇ ਵੀਰ ਭੈਣਾਂ ਆਈਆਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਹੀ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ-ਵਧੀਆ ਵੀਡੀਓ ਜਿਹੜੀਆਂ ਬਣਾਉਂਦੇ ਰਹਿੰਦੇ ਆਂਗੇ। ਜਿਹੜੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਦੀ ਲੋੜ ਹੋਵੇ, ਆਪਾਂ ਉਸੇ ਵਿਸ਼ੇ ਤੇ ਉਸੇ ਟਾਈਮ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰ ਦਿਆਂਗੇ। ਸੋ ਇਸ ਵਾਰ ਜਿਹੜੀ ਮੌਕੇ ਦੀ ਮੰਗ ਸੀਗੀ, ਕਈ ਵੀਰਾਂ ਦਾ ਮੈਸੇਜ ਵੀ ਆਏ, ਡਿਮਾਂਡ ਵੀ ਸੀ ਕਿ ਆਪਾਂ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦੇ ਦਿਨ ਜਿਹੜੇ ਚੱਲ ਰਹੇ ਨੇਗੇ, ਬਾਰਿਸ਼ ਦੇ ਦਿਨਾਂ 'ਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਜ਼ਿਆਦਾਤਰ ਧਿਆਨ ਰੱਖਣਾ ਚਾਹੀਦਾ ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਚੂਚਿਆਂ ਨੂੰ ਤੰਦਰੁਸਤ ਰੱਖ ਸਕੀਏ ਤੇ ਕਿਵੇਂ ਉਹਨਾਂ ਦਾ ਟੈਂਪਰੇਚਰ ਵਗੈਰਾ ਮੇਨਟੇਨ ਕਰਨਾ ਗਾ। ਇਹ ਸਾਰੀਆਂ ਗੱਲਾਂ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਕਿ ਬਾਰਿਸ਼ ਦੇ ਦਿਨਾਂ 'ਚ ਕਿਹੜੇ-ਕਿਹੜੇ ਆਪਾਂ ਨੂੰ ਸਾਵਧਾਨੀਆਂ, ਕਿਹੜੀ-ਕਿਹੜੀਆਂ ਸਾਵਧਾਨੀਆਂ ਆਪਾਂ ਨੂੰ ਜਿਹੜੀਆਂ ਵਰਤਣੀਆਂ ਪੈਣਗੀਆਂ। ਸੋ ਇਸ ਵਿਸ਼ੇ ਤੇ ਆਪਣੀ ਪੂਰੀ ਵੀਡੀਓ ਰਹੂਗੀ, ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ। ਸੋ ਵੀਡੀਓ ਨੂੰ ਸਕਿਪ ਵੀ ਨਾ ਕਰਿਓ ਬਿਲਕੁਲ, ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਹੁਣ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਦੋ ਤਿੰਨ ਦਿਨ ਹੋ ਗਏ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ ਤੇ ਭਾਰੀ ਬਾਰਿਸ਼ ਵੀ ਹੋ ਰਹੀ ਆ। ਖਾਸ ਕਰਕੇ ਜੇਕਰ ਆਪਾਂ ਗੱਲ ਕਰੀਏ ਰਾਤ ਦੇ ਮੌਸਮ 'ਚ, ਰਾਤ ਨੂੰ ਇੱਕ ਤਾਂ ਵੈਸੇ ਹੀ ਠੰਡ ਹੁੰਦੀ ਹੈ, ਮੌਸਮ ਥੋੜ੍ਹਾ ਜਿਹਾ ਠੰਡਾ ਹੁੰਦਾ ਗਾ। ਦੂਸਰਾ, ਜਦੋਂ ਹਵਾ ਚੱਲਦੀ ਆ, ਹਵਾ 'ਚ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਜਦੋਂ ਹਵਾ ਚੱਲਦੀ ਆ, ਹਵੀ ਹਵਾ 'ਚ ਨਮੀ ਦੀ ਮਾਤਰਾ ਹੋਵੇ, ਉਦੋਂ ਜਿਹੜੀ ਬੱਚਿਆਂ ਨੂੰ, ਚੂਚਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਆ ਜਾਂਦੀਆਂ ਨੇ। ਪਹਿਲਾਂ ਗਰਮੀ ਆ ਤੇ ਜਦੋਂ ਬਾਰਿਸ਼ ਹੋ ਜਾਂਦੀ ਹੈ, ਇੱਕਦਮ ਮੌਸਮ ਠੰਡਾ ਹੋ ਜਾਂਦਾ ਗਾ। ਇਹਦੇ ਕਾਰਨ ਜਿਹੜੇ ਬੱਚਿਆਂ ਨੂੰ ਭਾਰੀ ਨੁਕਸਾਨ ਹੋ ਜਾਂਦਾ ਗਾ। ਬਹੁਤ ਸਾਰੇ ਵੀਰਾਂ ਦਾ ਕਮੈਂਟ ਵੀ ਹੈ ਕਿ ਆਪਾਂ ਕਿਵੇਂ ਬਚਾਈਏ ਇਹਨਾਂ ਨੂੰ ਤੇ ਕਿਹੜੀ ਦਵਾਈ ਦਈਏ। ਦੋਸਤੋ, ਆਪਾਂ ਚਾਹੁੰਦੇ ਹਾਂ ਕਿ ਬੱਚੇ ਆਪਣੇ ਚੂਚੇ ਬਿਮਾਰ ਹੀ ਨਾ ਹੋਣ, ਦਵਾਈ ਤੱਕ ਦੀ ਨੌਬਤ ਹੀ ਨਾ ਆਵੇ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੇ ਆਪਣੇ ਸੈਟਅਪ ਨੇ ਜਾਂ ਆਪਣੇ ਖੁੱਡੇ ਨੇ, ਕੁਛ ਵੀ ਲਗਾ ਲਓ ਜਿੱਥੇ ਆਪਾਂ ਬੱਚੇ ਰੱਖੇ ਹੋਏ ਨੇ, ਉਹਨਾਂ ਨੂੰ ਦਿਨੇ ਵੀ ਤੇ ਰਾਤ ਨੂੰ, ਦਿਨੇ ਖਾਸ ਕਰਕੇ ਸ਼ਾਮ ਦੇ ਟਾਈਮ ਤੇ ਸਵੇਰ ਦੇ ਟਾਈਮ, ਦੁਪਹਿਰ ਦੁਪਹਿਰ ਦੇ ਟਾਈਮ ਆਪਾਂ ਪੱਲੀਆਂ ਚੱਕ ਸਕਦੇ ਹੈਗੇ। ਸੋ ਉਹਨਾਂ ਨੂੰ ਢੱਕ ਕੇ ਜ਼ਰੂਰ ਰੱਖਣਾ ਚਾਹੀਦਾ ਹੈਗਾ, ਕਿਉਂਕਿ ਜਿਹੜੀ ਸਿੱਧੀ ਹਵਾ ਪੈਂਦੀ ਹੈਗੀ, ਹਵਾ ਦੀ ਕ੍ਰੋਸਿੰਗ ਹੁੰਦੀ ਆ, ਉਹ ਬੱਚਿਆਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੀ ਹੈਗੀ। ਸੋ ਸਭ ਤੋਂ ਪਹਿਲਾ ਸਟੈਪ ਤਾਂ ਆਪਾਂ ਨੇ ਜਿਹੜਾ ਖੁੱਡੇ ਜਾਂ ਆਪਣੇ ਸੈਟਅਪ ਜਾਂ ਫਾਰਮ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਢੱਕ ਕੇ ਰੱਖਣਾ ਗਾ। ਅਗਲੀ ਜਿਹੜੀ ਗੱਲ ਆ ਉਹ ਇਹ ਆ ਕਿ ਜਿਹੜੀ ਖੁੱਡਿਆਂ ਦੀ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਆ, ਖਾਸ ਕਰਕੇ ਬਾਰਿਸ਼ ਦੇ ਟਾਈਮ 'ਚ। ਬਾਰਿਸ਼ ਦੇ ਟਾਈਮ ਦੋਸਤੋ ਕੀ ਹੁੰਦਾ ਗਾ, ਜਿਹੜੇ ਵਾਇਰਸ ਹੁੰਦੇ ਨੇ, ਜਿਹੜੇ ਬੱਚਿਆਂ ਨੂੰ ਵਾਇਰਸ ਅਟੈਕ ਕਰਦੇ ਨੇ, ਉਹ ਖਾਸ ਕਰਕੇ ਜਿਹੜੇ ਬਾਰਿਸ਼ ਦੇ ਦਿਨਾਂ 'ਚ ਹੀ ਹੁੰਦੇ ਨੇਗੇ। ਬਾਰਿਸ਼ ਦੇ ਦਿਨਾਂ 'ਚ ਬਹੁਤ ਸਾਰੇ ਵਾਇਰਸ ਜਿਹੜੇ ਪੈਦਾ ਹੁੰਦੇ ਨੇਗੇ, ਉਹ ਬੱਚਿਆਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੇ ਨੇ। ਸੋ ਆਪਾਂ ਨੂੰ ਜਿਹੜਾ ਆਪਣੇ ਸੈਟਅਪ 'ਤੇ ਜਾਣਾ ਗਾ ਜਾਂ ਆਪਣੇ ਫਾਰਮ 'ਤੇ ਜਾਣਾ ਗਾ, ਉਦੋਂ ਆਪਾਂ ਨੂੰ ਚੰਗੀ ਤਰ੍ਹਾਂ ਆਪਣੇ ਹੈਂਡ ਵਾਸ਼ ਕਰਕੇ ਜਾਂ ਜਿਹੜੀਆਂ ਆਪਾਂ ਚੱਪਲਾਂ ਆਪਾਂ ਪਾਉਂਦੇ ਹਾਂ, ਆਪਣੇ ਚੱਪਲਾਂ ਬਾਹਰੇ ਦੂਸਰੀਆਂ ਹੁੰਦੀਆਂ ਨੇ, ਜਦੋਂ ਆਪਾਂ ਸੈਟਅਪ ਦੇ ਐਂਟਰ ਹੋਣਾ ਉਦੋਂ ਚੱਪਲਾਂ ਹਮੇਸ਼ਾ ਅਲੱਗ ਰੱਖੋ, ਠੀਕ ਹੈ ਜੀ। ਜੇ ਜਦੋਂ ਆਪਾਂ ਬਾਹਰਲੀਆਂ ਚੱਪਲਾਂ ਵਗੈਰਾ ਲੈ ਕੇ ਜਾਂਦੇ ਹਾਂ, ਆਪਣੇ ਜੁੱਤੀਆਂ ਦੇ ਥੱਲੇ ਕੁਛ ਵੀ ਲੱਗਿਆ ਹੋ ਸਕਦਾ, ਸੋ ਵਾਇਰਸ ਉਹ 'ਚ ਐਂਟਰ ਹੋ ਜਾਂਦੇ ਨੇ। ਸੋ ਇਹ ਗੱਲ ਲਿਖ ਕੇ ਰੱਖ ਲਓ ਦੋਸਤੋ ਕਿ ਜਦੋਂ ਆਪਾਂ ਨੇ ਆਪਣੇ ਖੁੱਡੇ ਦੇ ਸੈਟਅਪ ਦੇ ਅੰਦਰ ਜਾਣਾ, ਉਦੋਂ ਆਪਣੀਆਂ ਅੰਦਰਲੀਆਂ ਚੱਪਲਾਂ ਅਲੱਗ ਹੋਣੀਆਂ ਚਾਹੀਦੀਆਂ ਨੇ, ਉਹ ਅੰਦਰ ਹੀ ਪਈਆਂ ਹੋਣੀਆਂ ਚਾਹੀਦੀਆਂ ਨੇ, ਉਹ ਆਪਾਂ ਬਾਹਰੇ ਵੀ ਨਹੀਂ ਸੈਟਅਪ ਦੇ ਰੱਖਣੀਆਂ, ਅੰਦਰ ਸਾਈਡ 'ਤੇ ਰੱਖ ਦਿਓ। ਖਾਸ ਕਰਕੇ ਜਦੋਂ ਬੱਚਿਆਂ ਦੀ ਗੱਲ ਹੋਵੇ, ਜਦੋਂ ਹੁਣ ਛੋਟੇ ਬੱਚੇ ਨੇ, ਹੁਣ ਫਾਰਮ ਵਾਲਿਆਂ ਦੇ ਸਾਰੇ ਵੀਰਾਂ ਦੀ ਬੱਚੇ ਪਾਏ ਹੋਏ ਨੇਗੇ ਇਸ ਟਾਈਮ।
ਮੈਂ ਫੋਟੋ ਖਿੱਚ ਕੇ ਸੁਣੀ ਉਹਨਾਂ ਦੀ।
ਸੋ ਇਹ ਗੱਲ ਦੀ ਖਾਸ ਕਰਕੇ ਧਿਆਨ ਰੱਖਣਾ ਗਾ। ਜਿਹੜੇ ਵੱਡੇ ਫਾਰਮ ਵਾਲੇ ਵੀਰ ਨੇ, ਪ੍ਰੋਪਰ ਜਿਹੜਾ ਕੰਮ ਕਰ ਰਹੇ ਨੇ ਜਿਹੜੇ ਵੀਰ, ਉਹਨਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਗਾ, ਪਰ ਜਿਹੜੇ ਨਵੇਂ ਵੀਰ ਹੁੰਦੇ ਨੇ ਉਹ ਇਹ ਛੋਟੀਆਂ ਛੋਟੀਆਂ ਗਲਤੀਆਂ ਹੀ ਕਰਦੇ ਨੇਗੇ।
ਇਹ ਵੀਡੀਓ 'ਚ ਵੀ ਲਾ ਦਿਓ।
ਅਗਲਾ ਕਹਿੰਦਾ ਤਾਂ ਬਹੁਤ ਛੋਟੀਆਂ ਗੱਲਾਂ ਨੇ, ਪਰ ਦੋਸਤੋ ਜਦੋਂ ਵੀ ਬੰਦਾ ਫਾਰਮਿੰਗ 'ਚੋਂ ਫੇਲ ਹੁੰਦਾ ਗਾ, ਉਹ ਛੋਟੀਆਂ ਛੋਟੀਆਂ ਗੱਲਾਂ ਦੇ ਕਾਰਨ ਹੀ ਫੇਲ ਹੁੰਦਾ ਗਾ। ਛੋਟੀਆਂ ਛੋਟੀਆਂ ਗੱਲਾਂ ਕਰਕੇ ਹੀ ਆਪਣੇ ਕਈ ਫਾਰਮ ਬੰਦ ਹੋ ਜਾਂਦੇ ਨੇ। ਸੋ ਅਗਲੀ ਜਿਹੜੀ ਗੱਲ ਆ, ਜਿਹੜਾ ਇਹ ਟਾਈਮ 'ਚ ਫੀਡ ਦੀ ਮੈਨੇਜਮੈਂਟ ਬਹੁਤ ਆਪਣੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈਗੀ, ਕਿਉਂਕਿ ਬਾਰਿਸ਼ ਦੇ ਟਾਈਮ 'ਚ ਜਿਹੜੀ ਫੀਡ 'ਚ ਫੰਗਲ ਵਗੈਰਾ, ਜਿਹਨੂੰ ਆਪਾਂ ਉੱਲੀ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਫੀਡ 'ਚ ਬਹੁਤ ਜ਼ਿਆਦਾ ਮਾਤਰਾ 'ਚ ਆਉਂਦੀ ਹੈਗੀ। ਜਦੋਂ ਫੀਡ 'ਚ ਉੱਲੀ ਵਗੈਰਾ ਆਉਂਦੀ ਆ, ਜਦੋਂ ਉਹਨਾਂ ਨੂੰ ਬੱਚੇ ਆਪਣੇ ਖਾਂਦੇ ਨੇ, ਚਾਹੇ ਵੱਡੇ ਮੁਰਗੇ ਹੋਣ, ਚਲੋ ਵੱਡੇ ਮੁਰਗੇ ਤਾਂ ਫਿਰ ਵੀ ਸਰਵਾਈਵ ਕਰ ਜਾਂਦੇ ਨੇ, ਪਰ ਜਦੋਂ ਛੋਟੇ ਬੱਚੇ ਇਹ ਇੱਦਾਂ ਦੀ ਫੀਡ ਖਾਂਦੇ ਨੇ ਜਿਹਨੂੰ ਉੱਲੀ ਲੱਗੀ ਹੁੰਦੀ ਆ, ਉਹ ਬਹੁਤ ਜਲਦੀ ਬਿਮਾਰ ਹੋ ਜਾਂਦੇ ਨੇ ਅਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਉਹ ਸ਼ਿਕਾਰ ਵੀ ਹੁੰਦੇ ਨੇ। ਸੋ ਆਪਾਂ ਨੂੰ ਜਿਹੜੀ ਫੀਡ ਮੈਨੇਜਮੈਂਟ ਬਹੁਤ ਸਾਫ਼ ਸੁਥਰੀ ਰੱਖਣੀ ਪਊਗੀ। ਬਾਕੀ ਖੁੱਡੇ ਦਾ ਸੁੱਕਾਪਣ ਸਭ ਤੋਂ ਵੱਡੀ ਗੱਲ ਆ ਦੋਸਤੋ ਬਾਰਿਸ਼ ਦੇ ਟਾਈਮ 'ਚ, ਕਿਉਂਕਿ ਜਦੋਂ ਬਾਹਰੇ ਬਾਰਿਸ਼ ਹੁੰਦੀ ਆ, ਉਦੋਂ ਜਿਹੜਾ ਖੁੱਡੇ ਦੇ ਅੰਦਰਲਾ ਮਾਹੌਲ, ਗਿੱਲਾਪਣ ਹੁੰਦਾ ਜਿਹੜਾ ਖੁੱਡੇ ਦੇ ਅੰਦਰਲਾ, ਉਹ ਕਾਫੀ ਜ਼ਿਆਦਾ ਬੱਚਿਆਂ ਨੂੰ ਨੁਕਸਾਨ ਪਹੁੰਚਾਉਂਦਾ ਗਾ। ਜਾਂ ਤਾਂ ਆਪਾਂ ਇਹ ਕਰ ਸਕਦੇ ਹਾਂ ਕਿ ਆਪਾਂ ਖੁੱਡੇ ਦੇ ਅੰਦਰ ਥੋੜ੍ਹੇ ਟਾਈਮ ਬਾਅਦ ਮਿੱਟੀ ਵਗੈਰਾ ਸਿੱਟ ਸਕਦੇ ਹਾਂ। ਚਲੋ ਸਰਦੀਆਂ 'ਚ ਆਪਾਂ ਤੂੜੀ ਵਗੈਰਾ ਵੀ ਪਾ ਦਿੰਦੇ ਹਾਂ, ਸਰਦੀਆਂ 'ਚ ਤੂੜੀ ਬਹੁਤ ਵਧੀਆ ਰਹਿੰਦੀ ਆ, ਪਰ ਗਰਮੀਆਂ 'ਚ ਆਪਾਂ ਨੂੰ ਦੋ ਚਾਰ ਦਿਨਾਂ ਬਾਅਦ ਜਾਂ ਜ਼ਿਆਦਾ ਤੋਂ ਜ਼ਿਆਦਾ ਹਫ਼ਤੇ ਬਾਅਦ ਆਪਾਂ ਨੂੰ ਖੁੱਡੇ ਦੇ ਅੰਦਰ ਰੇਤਾ ਲਾ ਲਓ ਜਾਂ ਮਿੱਟੀ ਲਾ ਲਓ, ਉਹ ਆਪਾਂ ਨੂੰ ਸੁੱਟਣੇ ਚਾਹੀਦੇ ਨੇ, ਕਿਉਂਕਿ ਉਹਦੇ ਨਾਲ ਜਿਹੜੀ ਗੱਲ ਆ ਉਹ ਸੁੱਕਾ ਰਹਿੰਦਾ ਖੁੱਡਾ। ਜਦੋਂ ਆਪਾਂ ਮਿੱਟੀ ਨਹੀਂ ਪਾਵਾਂਗੇ, ਗਿੱਲਾ ਹੋ ਜੂ ਬਿੱਠਾਂ ਨਾਲ, ਬਿੱਠਾਂ ਨਾਲ ਉਹ ਉਹਦੇ 'ਚ ਅਮੋਨੀਆ ਗੈਸ ਪੈਦਾ ਹੋ ਜਾਂਦੀ ਹੈ। ਅਮੋਨੀਆ ਗੈਸ ਕਾਰਨ ਜਿਹੜੇ ਬੱਚੇ ਜ਼ਿਆਦਾ ਬਿਮਾਰ ਹੁੰਦੇ ਨੇ। ਸੋ ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਜਿਹੜਾ ਧਿਆਨ ਰੱਖਣਾ ਗਾ ਕਿ ਆਪਾਂ ਨੇ ਜਿਹੜੇ ਆਪਣੇ ਸੈਟਅਪ ਨੇ, ਆਪਣੇ ਖੁੱਡੇ ਨੇ, ਆਪਣੇ ਫਾਰਮ ਨੇ, ਉਹ ਆਪਾਂ ਨੇ ਸੁੱਕੇ ਰੱਖਣੇ ਬਿਲਕੁਲ, ਬਿਲਕੁਲ ਵੀ ਆਪਾਂ ਗਿੱਲੇ ਨਹੀਂ ਹੋਣ ਦੇਣੇ। ਜਦੋਂ ਆਪਣਾ ਸੈਟਅਪ ਗਿੱਲਾ ਹੋਊ, ਉਦੋਂ ਬਹੁਤ ਸਾਰੀਆਂ ਬਿਮਾਰੀਆਂ ਆਉਣ ਦੇ ਕਾਰਨ ਬਣ ਜਾਂਦੇ। ਅਗਲੀ ਗੱਲ ਦੋਸਤੋ ਇਹ ਆ, ਅਗਲਾ ਜਿਹੜਾ ਦੋਸਤੋ ਮੇਨ ਪੁਆਇੰਟ ਆ ਉਹ ਹੈ ਜਿਹੜਾ ਆਪਾਂ ਇਹਨਾਂ ਨੂੰ ਪਾਣੀ ਦੇਣਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ। ਜਿਸ ਤਰ੍ਹਾਂ ਜਿਹੜੇ ਵੀ ਫੀਡਰ ਆਪਣੇ ਡਰਿੰਕਰ ਰੱਖਦੇ ਨੇ ਉਹ ਤਾਂ ਚਲੋ ਠੀਕ ਆ, ਜਿਹੜੇ ਵੀਰ ਜਿਸ ਤਰ੍ਹਾਂ ਤੁਸੀਂ ਆਪਣਾ ਦੇਖ ਰਹੇ ਹੋ ਕੁੰਡਾ ਪਿਆ ਗਾ, ਠੀਕ ਹੈ ਜੀ, ਜਾਂ ਕੋਈ ਭਾਂਡੇ 'ਚ ਰੱਖ ਦਿੰਦੇ ਨੇ, ਉਹ ਭਾਂਡੇ 'ਚ ਇਹ ਮਿੱਟੀ ਪਾ ਕੇ ਪਾਣੀ ਗੰਦਾ ਕਰ ਦਿੰਦੇ ਨੇ। ਸੋ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਪਊਗਾ ਕਿ ਪਾਣੀ ਜਿਹੜਾ ਸਾਫ਼ ਸੁਥਰਾ ਹੋਵੇ ਜਿਹੜਾ ਪੀਂਦੇ ਨੇ, ਤੇ ਉਹ 'ਚ ਕੋਈ ਵੀ ਗੰਦਗੀ ਨਾ ਹੋਵੇ। ਪਾਣੀ ਦੇ ਨਾਲ ਵੀ ਇਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਬਾਰਿਸ਼ ਦੇ ਸਮੇਂ 'ਚ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹੈਗੇ। ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਨੂੰ ਇਸ ਵਿਸ਼ੇ ਤੇ ਵੀਡੀਓ ਚਾਹੀਦੀ ਆ, ਆਪਾਂ ਤੁਹਾਡੇ ਲਈ ਉਸ ਵਿਸ਼ੇ ਤੇ ਵੀਡੀਓ ਬਣਾ ਦਿਆ ਕਰਾਂਗੇ। ਸੋ ਇੱਕ ਆਪਾਂ ਨੇ WhatsApp ਤੇ ਗਰੁੱਪ ਬਣਾਇਆ ਹੋਇਆ ਹੈਗਾ, ਸੋ ਉਹ ਗਰੁੱਪ ਵਿੱਚ ਆਪਾਂ ਜਾਨਵਰਾਂ ਪ੍ਰਤੀ, ਮੁਰਗਿਆਂ ਪ੍ਰਤੀ ਜਾਣਕਾਰੀ ਦਿੰਦੇ ਹੈਗੇ। ਕਈ ਵੀਰ ਐਕਸਪਰਟ ਨੇ ਜਿਹੜੇ, ਮਾਹਰ ਨੇ ਜਿਹੜੇ, ਉਹ ਇਸ ਗਰੁੱਪ 'ਚ ਐਡ ਨੇਗੇ। ਜੇਕਰ ਕਿਸੇ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number comment ਕਰਕੇ ਉਸ WhatsApp group 'ਚ ਵੀ ਐਡ ਹੋ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ। ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ ਤੇ ਕਿਹੜੇ ਜ਼ਿਲ੍ਹੇ, ਕਿਹੜੇ ਪਿੰਡ ਤੋਂ ਤੁਸੀਂ ਬੋਲ ਰਹੇ ਹੋ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਕਿਹੜੇ ਕਿਹੜੇ ਜਗ੍ਹਾ ਤੋਂ ਆਪਾਂ ਨੂੰ ਵੀਰ ਭੈਣਾਂ ਦੇਖਦੇ ਨੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।